ਕੀ ਤੁਹਾਨੂੰ ਪਤਾ ਹੈ, ਆਉਣ ਵਾਲੇ 20-25 ਸਾਲਾਂ ਵਿੱਚ ਧਰਤੀ ਹੇਠਲਾ ਪਾਣੀ ਬਿਲਕੁਲ ਖਤਮ ਹੋ ਜਾਵੇਗਾ? ਇਹ ਗੱਲ ਮੈਂ ਨਹੀਂ ਕਹਿੰਦਾ, ਸਗੋਂ ਮਾਹਿਰਾਂ ਵੱਲੋਂ ਇਹ ਗੱਲ ਦਾ ਪੁਸ਼ਟੀ ਕੀਤੀ ਜਾ ਰਹੀ ਹੈ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਆਪਾਂ Riparian Law ਅਤੇ SYL ਦੇ ਮੁੱਦੇ ਬਾਰੇ। ਚਲੋ ਜਾਣ ਲੈਂਦੇ ਹਾਂ Riparian Law ਕੀ ਹੈ। ਅੱਜ ਪਾਣੀ ਨੂੰ ਲੈ ਕੇ ਪੰਜਾਬ ਵਿੱਚ ਬਹੁਤ ਵੱਡੇ ਸੰਕਟ ਹਨ। ਜੇ ਪਾਣੀ ਹੀ ਨਾ ਬਚਿਆ ਤਾਂ ਪੰਜਾਬ ਦੀ ਹਰੀ ਭਰੀ ਧਰਤੀ ਰੇਗਿਸਤਾਨ ਬਣ ਜਾਵੇਗੀ। ਫਿਰ ਸੋਚੋ ਧਰਤੀ ਦਾ ਕੀ ਬਣੂਗਾ ਤੇ ਆਪਣਾ ਕੀ ਬਣੂਗਾ। ਫਿਰ ਸਵਾਲ ਇਹ ਹੋਏਗਾ ਕਿ Riparian Law ਪੰਜਾਬ ਨੂੰ ਰੇਗਿਸਤਾਨ ਹੋਣ ਤੋਂ ਕਿਵੇਂ ਬਚਾ ਸਕਦਾ ਹੈ? ਰਿਪੇਰੀਅਨ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਰੀਪਾ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਕੰਢਾ ਜਾਂ ਕਿਨਾਰਾ ਨਦੀ ਦਾ। ਤੇ ਰਿਪੇਰੀਅਨ ਦਾ ਮਤਲਬ ਇਹੀ ਹੈ, ਜਿਹੜਾ ਪਾਣੀ ਜਿੱਥੇ ਵਹਿੰਦਾ ਹੈ, ਉੱਥੇ ਜਿਹੜਾ ਨੁਕਸਾਨ ਹੁੰਦਾ ਹੈਗਾ, ਤਾਂ ਪਾਣੀ ਤੇ ਵੀ ਉਸੇ ਦਾ ਹੀ ਹੱਕ ਹੋਵੇਗਾ। ਉਦਾਹਰਨ ਵਜੋਂ ਲੈ ਜਾਈਏ, ਜੇ ਹਿਮਾਚਲ ਦਾ ਪਾਣੀ ਜਿਵੇਂ ਪੰਜਾਬ ਵਿੱਚ ਆਉਂਦਾ ਹੈ ਤਾਂ ਬਹੁਤ ਹੜ੍ਹ ਹੁੰਦਾ, ਨੁਕਸਾਨ ਹੁੰਦਾ ਹੈਗਾ, ਤਾਂ ਉਸ ਦੇ ਮੁਤਾਬਿਕ ਜਿਹੜਾ ਪਾਣੀ ਉੱਪਰ ਹੱਕ ਹੈ ਉਹ ਪੰਜਾਬ ਦਾ ਹੈਗਾ, ਕਿਉਂਕਿ ਪੰਜਾਬ ਹੀ ਨੁਕਸਾਨ ਝੱਲਦਾ ਹੈਗਾ। ਰਿਪੇਰੀਅਨ ਕਾਨੂੰਨ ਦੇ ਮੁਤਾਬਕ ਪੰਜਾਬ ਆਪਦੀ ਮਰਜ਼ੀ ਨਾਲ ਪਾਣੀ ਵਰਤ ਸਕਦਾ ਹੈਗਾ, ਕਿਸੇ ਵੀ ਵਰਤੋਂ ਵਿੱਚ ਲਿਆ ਸਕਦਾ। ਪਰ ਹੋਇਆ ਕੀ, ਸਾਰਾ ਕੁਝ ਇਸ ਕਾਨੂੰਨ ਦੇ ਉਲਟ ਮਿਲਿਆ ਹੈਗਾ ਪੰਜਾਬ ਨੂੰ ਤੇ ਵਿਤਕਰਾ ਕੀਤਾ ਗਿਆ ਹੈਗਾ। ਕਾਨੂੰਨ ਦੇ ਮੁਤਾਬਕ ਜੇ ਦੇਖਿਆ ਜਾਵੇ ਤਾਂ ਪੰਜਾਬ ਪਾਣੀ ਦਾ ਜਿਹੜਾ ਮਾਲੀਆ ਹੈ ਉਹ ਹਰਿਆਣੇ ਤੇ ਰਾਜਸਥਾਨ ਤੋਂ ਲੈਣ ਦਾ ਹੱਕਦਾਰ ਹੈ। ਪਰ ਕੀ ਹੋਇਆ, 1947 ਤੋਂ ਬਾਅਦ ਦੇ ਵਿੱਚ ਕੋਈ ਮਾਲੀਆ ਨਹੀਂ ਮਿਲਿਆ ਪੰਜਾਬ ਨੂੰ। ਪਰ ਜੇ ਦੇਖਿਆ ਜਾਵੇ, 1947 ਤੋਂ ਪਹਿਲਾਂ ਬੀਕਾਨੇਰ ਦਾ ਰਾਜਾ ਉਹ ਮਾਲੀਆ ਤਾਰਦਾ ਰਿਹਾ ਹੈਗਾ ਇਸ ਪਾਣੀ ਦੇ ਬਦਲੇ ਪੰਜਾਬ ਨੂੰ। ਇਹ ਕਾਨੂੰਨ ਜਿਹੜਾ ਹੈ ਇਹ ਸਾਰੇ ਦੁਨੀਆ ਦੇ ਵਿੱਚ ਲਾਗੂ ਹੁੰਦਾ ਹੈ। ਇਹਦੇ ਵਿੱਚ ਕੇਂਦਰ ਵੀ ਦਖਲ ਨਹੀਂ ਦੇ ਸਕਦਾ, ਕਿਉਂਕਿ ਇਹ ਸੂਬੇ ਦਾ ਮਸਲਾ ਹੁੰਦਾ ਹੈ। ਆਜ਼ਾਦੀ ਤੋਂ ਬਾਅਦ ਜਦੋਂ ਰਾਜਸਥਾਨ ਨੂੰ ਪਾਣੀ ਦੇਣ ਲਈ ਹੁਸੈਨੀਵਾਲਾ ਤੋਂ ਰਾਜਸਥਾਨ ਨੂੰ ਕੰਗ ਕਨਾਲ ਕੱਢੀ ਗਈ, ਤਾਂ ਉਦੋਂ ਰਾਜਸਥਾਨ ਪੰਜਾਬ ਨੂੰ ਮਾਲੀਆ ਦਿੰਦਾ ਸੀ। ਦਰਿਆਈ ਪਾਣੀਆਂ ਦੀ ਵੰਡ ਹਮੇਸ਼ਾ ਚਰਚਾ ਦਾ ਵਿਸ਼ਾ ਬਣੀ ਰਹੀ ਹੈ। ਇਸ ਲਈ ਬਣੇ ਰਾਈਪੇਰੀਅਨ ਕਾਨੂੰਨ ਦੀ ਪਹਿਲੀ ਉਲੰਘਣਾ ਤਾਂ ਭਾਖੜਾ ਬਿਆਸ ਪ੍ਰੋਜੈਕਟ ਨਾਲ ਹੀ ਹੋ ਗਈ ਸੀ, ਕਿਉਂਕਿ ਇਸ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਜਾਣਾ ਤੈਅ ਹੋਇਆ ਸੀ। ਇਸ ਪ੍ਰੋਜੈਕਟ ਤਹਿਤ 1955 ਵਿੱਚ ਰਾਜਸਥਾਨ ਨੂੰ 8 AMF ਪਾਣੀ ਅਲਾਟ ਕਰਨ ਤੋਂ ਪਹਿਲਾਂ ਤਾਂ ਸੀ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਵੀ ਇਸ ਫੈਸਲੇ ਦਾ ਵਿਰੋਧ ਨਹੀਂ ਕੀਤਾ। ਪਾਕਿਸਤਾਨ ਨਾਲ ਇੰਡਸ ਵਾਟਰ ਟਰੀਟੀ ਨਾਂ ਹੇਠ 1960 ਵਿੱਚ ਹੋਏ ਸਮਝੌਤੇ ਤਹਿਤ ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਦੇ ਪਾਣੀ ਉੱਤੇ ਭਾਰਤ ਦਾ 31 ਮਾਰਚ 1970 ਨੂੰ ਮੁਕੰਮਲ ਹੱਕ ਹੋ ਗਿਆ ਸੀ। ਭਾਖੜਾ ਕਨਾਲ ਸਿਸਟਮ ਰਾਹੀਂ ਹਰਿਆਣਾ ਦੇ ਇਲਾਕੇ ਦਾ 1.6 ਮਿਲੀਅਨ ਏਕੜ, ਪੰਜਾਬ ਦਾ 0.84 ਮਿਲੀਅਨ ਏਕੜ ਅਤੇ ਰਾਜਸਥਾਨ ਦਾ 0.372 ਮਿਲੀਅਨ ਏਕੜ ਰਕਬਾ ਸਿੰਜਿਆ ਜਾਣਾ ਤੈਅ ਹੋਇਆ ਸੀ। ਸਾਲ 1966 ਵਿੱਚ ਵੱਖਰਾ ਸੂਬਾ ਬਣਨ ਵੇਲੇ ਹਰਿਆਣਾ ਪਹਿਲਾਂ ਹੀ ਭਾਖੜਾ ਪ੍ਰੋਜੈਕਟ ਪਾਣੀ ਵਿੱਚੋਂ ਸਭ ਤੋਂ ਵੱਧ ਹਿੱਸਾ ਲੈ ਰਿਹਾ ਸੀ। ਇਸ ਦੇ ਬਾਵਜੂਦ ਹਰਿਆਣੇ ਨੂੰ ਪੰਜਾਬ ਪੁਨਰਗਠਨ ਐਕਟ 1966 ਈਸਵੀ ਦੀ ਧਾਰਾ 70-80 ਅਧੀਨ ਪੰਜਾਬ ਦੇ ਬਚਦੇ ਦਰਿਆਵਾਂ ਦੇ ਪਾਣੀ ਵਿੱਚੋਂ ਵੀ ਹਿੱਸਾ ਦਿੱਤਾ ਗਿਆ।
ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜਦੋਂ 1976 ਐਮਰਜੈਂਸੀ ਦੌਰਾਨ ਇਸ ਐਕਟ ਦੀ ਧਾਰਾ 78 ਅਧੀਨ ਦਰਿਆਈ ਪਾਣੀਆਂ ਦੀ ਵੰਡ ਦੇ ਮਾਮਲੇ ਵਿੱਚ ਦਖਲ ਦਿੱਤਾ, ਤਾਂ ਉਸ ਸਮੇਂ ਉਸ ਨੂੰ ਇਸ ਦੇ ਗੰਭੀਰ ਸਿੱਟਿਆਂ ਬਾਰੇ ਸ਼ਾਇਦ ਰਤਾ ਭਰ ਵੀ ਅਹਿਸਾਸ ਨਹੀਂ ਸੀ। ਕੁਝ ਸਾਲਾਂ ਬਾਅਦ ਹੀ ਦਰਿਆਈ ਪਾਣੀਆਂ ਉੱਪਰ ਦਿੱਤੇ ਗਏ ਫੈਸਲੇ ਨੇ ਪੰਜਾਬ ਵਿੱਚ ਅਜਿਹਾ ਸਿਆਸੀ ਖਾੜਕੂਵਾਦ ਦਾ ਭਾਂਬੜ ਬਾਲਿਆ, ਖੁਦ ਇੰਦਰਾ ਗਾਂਧੀ ਵੀ ਇਸੇ ਭਾਂਬੜ ਵਿੱਚ ਹੀ ਝੁਲਸ ਗਈ। ਤੱਥ ਗਵਾਹ ਹਨ ਕਿ ਇਸ ਮਾਮਲੇ ਉੱਪਰ ਅਕਾਲੀ ਦਲ ਲੀਡਰਾਂ ਨੇ ਪੰਜਾਬ ਦੇ ਲੋਕਾਂ ਨਾਲ ਇੱਕ ਵਾਰ ਨਹੀਂ, ਵਾਰ-ਵਾਰ ਗੱਦਾਰੀ ਕੀਤੀ। ਕਹਿੰਦੇ ਕੁਝ ਹੋਰ ਰਹੇ ਤੇ ਕਰਦੇ ਕੁਝ ਹੋਰ। ਆਪਣੀ ਮਾਤਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ 1984 ਵਿੱਚ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣਿਆ ਤਾਂ ਸਿੱਖਾਂ ਨਾਲ ਹੋ ਰਹੇ ਟਕਰਾਅ ਨੂੰ ਖਤਮ ਕਰਨ ਲਈ ਯਤਨ ਆਰੰਭੇ। ਇਸ ਦਿਸ਼ਾ ਵਿੱਚ ਗੱਲਬਾਤ ਤੋਂ ਬਾਅਦ 24 ਜੁਲਾਈ 1985 ਨੂੰ ਅਕਾਲੀ ਦਲ ਦੇ ਪ੍ਰਧਾਨ ਹਰਚੰਦ ਸਿੰਘ ਲੌਂਗੋਵਾਲ ਨਾਲ ਇੱਕ ਸਮਝੌਤੇ ਉੱਤੇ ਦਸਤਖਤ ਕੀਤੇ, ਜਿਹੜਾ ਬਾਅਦ ਵਿੱਚ ਭੁੱਲ ਭੁਲਾ ਹੀ ਦਿੱਤਾ ਗਿਆ। ਇਸ ਸਮਝੌਤੇ ਦੇ ਇੱਕ ਮੱਦ ਅਨੁਸਾਰ ਸਤਲੁਜ ਜਮੁਨਾ ਨਹਿਰ ਦੀ ਉਸਾਰੀ ਇੱਕ ਸਾਲ ਦੇ ਅੰਦਰ ਅੰਦਰ ਮੁਕੰਮਲ ਕੀਤੀ ਜਾਣੀ ਸੀ ਅਤੇ ਇਸ ਮੱਦ ਦੇ ਉੱਤੇ ਅਮਲ ਕਰਦਿਆਂ ਹੀ 1985 ਵਿੱਚ ਸੁਰਜੀਤ ਸਿੰਘ ਬਰਨਾਲਾ ਦੀ ਅਗਵਾਈ ਵਿੱਚ ਬਣੀ ਅਕਾਲੀ ਦਲ ਦੀ ਸਰਕਾਰ ਨੇ ਇਸ ਨਹਿਰ ਦੀ ਉਸਾਰੀ ਜ਼ੋਰ-ਸ਼ੋਰ ਨਾਲ ਸ਼ੁਰੂ ਕਰ ਦਿੱਤੀ। ਆਓ ਹੁਣ ਗੱਲ SYL ਦੀ ਕਰ ਲੈਂਦੇ ਹਾਂ। 1966 ਵਿੱਚ ਭਾਸ਼ਾ ਦੇ ਆਧਾਰ 'ਤੇ ਪੰਜਾਬ ਦੀ ਵੰਡ ਹੁੰਦੀ ਹੈ। ਹਰਿਆਣਾ ਅਤੇ ਹਿਮਾਚਲ ਇਸ ਵਿੱਚੋਂ ਨਿਕਲਦੇ ਹਨ। ਜਿਵੇਂ ਪਹਿਲਾਂ ਹੀ ਜ਼ਿਕਰ ਕਰਦੇ ਹਾਂ ਕਿ ਹਰਿਆਣਾ ਪਹਿਲਾਂ ਹੀ ਵਾਧੂ ਪਾਣੀ ਲੈ ਰਿਹਾ ਸੀ, ਪਰ ਵੰਡ ਤੋਂ ਬਾਅਦ ਪੰਜਾਬ ਕੋਲ ਬਚੇ 7.2 MF ਪਾਣੀ ਵਿੱਚੋਂ ਵੀ 4.8 MF ਹਰਿਆਣੇ ਨੇ ਫਿਰ ਮੰਗਣਾ ਸ਼ੁਰੂ ਕਰ ਦਿੱਤਾ। ਪੰਜਾਬ ਨੇ ਮਨ੍ਹਾ ਕਰ ਦਿੱਤਾ। ਪੰਜਾਬ ਦਾ ਤਰਕ ਸੀ ਉਸ ਕੋਲ ਪਾਣੀ ਬਹੁਤ ਘੱਟ ਹੈ। ਕੋਰੀ ਨਾਂਹ ਤੋਂ ਬਾਅਦ ਫਿਰ ਇਹ ਕੇਸ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਿਆ। ਉੱਥੇ ਵੀ ਇਸ ਕੇਸ ਦਾ ਕੁਝ ਨਾ ਬਣਿਆ। ਫਿਰ ਉਸ ਸਮੇਂ ਦੀ PM Indira Gandhi ਨੇ 1976 ਨੂੰ ਇੱਕ ਆਦੇਸ਼ ਜਾਰੀ ਕੀਤਾ, ਜਿਸ ਦੇ ਤਹਿਤ 3.5 MF ਪਾਣੀ ਪੰਜਾਬ ਨੂੰ, 3.5 MF ਪਾਣੀ ਹਰਿਆਣੇ ਨੂੰ ਅਤੇ ਬਾਕੀ ਬਚਿਆ 0.2 MF ਪਾਣੀ ਦਿੱਲੀ ਨੂੰ ਦੇਣਾ ਅਲਾਟ ਕੀਤਾ।